ਸਟਾਰਟ। ਮਿੰਦੋ ਡਾਕਟਰ ਕੋਲ ਆ ਕੇ ਹਮੇਸ਼ਾਂ ਸਿਰ ਦਰਦ ਹੋਣ ਦੀ ਸ਼ਿਕਾਇਤ ਕਰਦੀ ਸੀ ਡੰਡੀ। ਡਾਕਟਰ ਨੇ ਉਸ ਨੂੰ ਬਦਲ-ਬਦਲ ਕੇ ਕਈ ਦਵਾਈਆਂ ਦਿੱਤੀਆਂ ਪਰ ਮਿੰਦੋ ਦੇ ਕਹਿਣ ਮੁਤਾਬਕ ਉਸ ਨੂੰ ਕਿਸੇ ਵੀ ਦਵਾਈ ਦਾ ਅਸਰ ਨਹੀਂ ਹੋ ਰਿਹਾ ਸੀ ਡੰਡੀ। ਇੱਕ ਦਿਨ ਮਿੰਦੋ ਆਪਣੇ ਪਤੀ ਦੇ ਨਾਲ ਡਾਕਟਰ ਕੋਲ ਗਈ ਡੰਡੀ। ਡਾਕਟਰ ਨੂੰ ਉਸ ਦੇ ਪਤੀ ਨੇ ਬੇਨਤੀ ਕਰਦੇ ਹੋਏ ਕਿਹਾ, ਡਾਕਟਰ ਜੀ, ਇਸ ਨੂੰ ਕੋਈ ਵਧੀਆ ਜਿਹੀ ਦਵਾਈ ਦਿਓ। ਘਰ ਵਿੱਚ ਦੋ ਮੱਝਾਂ ਅਤੇ ਦੋ ਗਾਂਵਾਂ ਨੇ, ਸੁੱਖ ਨਾਲ ਪਰਵਾਰ ਵੀ ਵੱਡਾ ਹੈ ਡੰਡੀ। ਘਰ ਦੇ ਬਾਕੀ ਜੀਅ ਆਪਣੇ-ਆਪਣੇ ਕੰਮ ਉੱਤੇ ਚਲੇ ਜਾਂਦੇ ਹਨ ਅਤੇ ਬੱਚੇ ਸਕੂਲ ਪੜ੍ਹਨ ਚਲੇ ਜਾਂਦੇ ਹਨ ਡੰਡੀ। ਮਿੰਦੋ ਨੂੰ ਸਵੇਰੇ ਜਲਦੀ ਉੱਠ ਕੇ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਹੈ ਡੰਡੀ। ਰਾਤ ਨੂੰ ਵੀ ਘਰ ਦਾ ਸਾਰਾ ਕੰਮ ਕਰਕੇ ਸਭ ਤੋਂ ਲੇਟ ਸੌਣਾ ਪੈਂਦਾ ਹੈ ਡੰਡੀ। ਡਾਕਟਰ ਸਾਹਿਬ ਜਲਦੀ-ਜਲਦੀ ਠੀਕ ਕਰ ਦਿਓ ਨਹੀਂ ਤਾਂ ਘਰ ਦਾ ਕੰਮ-ਕਾਜ ਠੱਪ ਹੋ ਜਾਣਾ ਹੈ ਅਤੇ ਮੁਸ਼ਕਲ ਸਾਰਿਆਂ ਉੱਤੇ ਆ ਜਾਣੀ ਹੈ ਡੰਡੀ। ਡਾਕਟਰ ਨੂੰ ਗੱਲ ਸਮਝਦਿਆਂ ਦੇਰ ਨਾ ਲੱਗੀ ਅਤੇ ਉਨ੍ਹਾਂ ਨੇ ਮਿੰਦੋ ਦੇ ਘਰਵਾਲੇ ਨੂੰ ਉਨ੍ਹਾਂ ਦੇ ਸਾਹਮਣੇ ਪਈ ਹੋਈ ਅੰਗੀਠੀ ਵਿੱਚੋਂ ਇੱਕ ਚਮਚ ਸੁਆਹ ਲੈ ਕੇ ਆਉਣ ਲਈ ਕਿਹਾ ਡੰਡੀ। ਫਿਰ ਉਸ ਨੂੰ ਛਾਣਨੀ ਦੇ ਕੇ ਛਾਣਨ ਲਈ ਕਿਹਾ ਡੰਡੀ। ਉਸ ਛਾਣੀ ਹੋਈ ਸੁਆਹ ਵਿੱਚੋਂ ਇੱਕ ਚੁਟਕੀ ਸੁਆਹ ਦੀ ਲੈ ਕੇ ਉਸ ਵਿੱਚ ਖੰਡ ਮਿਲਾ ਕੇ ਦੋ ਸਟਾਰਟ ਪੁੜੀਆਂ ਬਣਾ ਲਈਆਂ ਅਤੇ ਮਿੰਦੋ ਦੇ ਹੱਥ ਵਿੱਚ ਫੜਾਉਂਦਿਆਂ ਕਿਹਾ, ਇਹ ਲਓ ਦੋ ਪੁੜੀਆਂ, ਇੱਕ ਪੁੜੀ ਜਾ ਕੇ ਪਾਣੀ ਵਿੱਚ ਘੋਲ ਕੇ ਖਾ ਲੈਣੀ ਆ ਅਤੇ ਦੂਸਰੀ ਰਾਤ ਨੂੰ ਸੌਣ ਲੱਗਿਆਂ ਖਾ ਲੈਣਾ ਡੰਡੀ।
ਉਮੀਦ ਹੈ ਕਿ ਇਸ ਦਵਾਈ ਨਾਲ ਜ਼ਰੂਰ ਅਸਰ ਹੋਵੇਗਾ ਅਤੇ ਜਲਦੀ ਸਿਰ ਪੀੜ ਠੀਕ ਹੋ ਜਾਵੇਗੀ ਡੰਡੀ। ਜੇ ਫ਼ਰਕ ਨਾ ਪਿਆ ਤਾਂ ਇੱਕ ਅਖੀਰਲਾ ਇਲਾਜ ਕਰਨਾ ਪੈਣਾ ਹੈ ਡੰਡੀ। ਤੁਹਾਡੇ ਸਿਰ ਦੇ ਵਾਲਾਂ ਨੂੰ ਚਿਮਟੀ ਨਾਲ ਖਿੱਚਣਾ ਪੈਣਾ ਅਤੇ ਫਿਰ ਸਿਰ ਦੀ ਚਮੜੀ ਨੂੰ ਚਾਕੂ ਨਾਲ ਟੱਕ ਲਾ ਕੇ ਉਸ ਵਿੱਚ ਦਵਾਈ ਭਰਨੀ ਪੈਣੀ ਹੈ, ਜੋ ਕਿ ਬਹੁਤ ਹੀ ਦਰਦਨਾਕ ਹੈ ਡੰਡੀ। ਮਿੰਦੋ ਅਤੇ ਉਸਦਾ ਪਤੀ ਦਵਾਈ ਲੈ ਕੇ ਜਾਣ ਲੱਗੇ ਤਾਂ ਡਾਕਟਰ ਨੇ ਕਿਹਾ, ਕੱਲ੍ਹ ਆ ਕੇ ਦੱਸਣਾ ਫ਼ਰਕ ਪਿਆ ਹੈ ਕਿ ਨਹੀਂ ਡੰਡੀ। ਦੂਸਰੇ ਦਿਨ ਮਿੰਦੋ ਆਪਣੇ ਪਤੀ ਨਾਲ ਡਾਕਟਰ ਕੋਲ ਗਈ ਅਤੇ ਉਲਾਮੇ ਭਰੇ ਲਹਿਜ਼ੇ ਵਿੱਚ ਕਿਹਾ, ਡਾਕਟਰ ਸਾਹਿਬ, ਇਹ ਦਵਾਈ ਮੈਨੂੰ ਪਹਿਲਾਂ ਹੀ ਦੇ ਦਿੰਦੇ, ਮੇਰਾ ਤਾਂ ਦੋ ਪੁੜੀਆਂ ਨਾਲ ਹੀ ਸਿਰ ਦਰਦ ਠੀਕ ਹੋ ਗਿਆ ਡੰਡੀ। ਮਿੰਦੋ ਦੀ ਗੱਲ ਸੁਣ ਕੇ ਡਾਕਟਰ ਅਤੇ ਮਿੰਦੋ ਦਾ ਪਤੀ ਦੋਵੇਂ ਹੱਸਣ ਲੱਗੇ ਅਤੇ ਉਸਨੂੰ ਸੁਆਹ ਦੀ ਚੁਟਕੀ ਵਿੱਚ ਖੰਡ ਮਿਲਾ ਕੇ ਦੇਣ ਵਾਲੀ ਗੱਲ ਦੱਸੀ, ਜਿਸ ਨੂੰ ਸੁਣ ਕੇ ਉਸ ਦਾ ਵੀ ਹਾਸਾ ਨਿਕਲ ਗਿਆ ਅਤੇ ਕਿਹਾ, ਤਦੇ ਤਾਂ ਸਿਆਣੇ ਆਖਦੇ ਹਨ, ਜੇ ਆਰਾਮ ਆਉਣਾ ਹੈ ਤਾਂ ਸਵਾਹ ਦੀ ਚੁਟਕੀ ਤੋਂ ਹੀ ਆ ਜਾਣਾ ਹੈ ਡੰਡੀ।